ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਮੇਰੇ ਚੈਨਲ ਨੂੰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਨਹੀਂ ਕੀਤਾ, ਪਲੀਜ਼ ਉਹ ਵੀ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲੈਣ। ਔਰ ਆਪਾਂ ਤੁਹਾਡੇ ਤੁਹਾਡੇ ਲਈ ਇੱਕ ਡੇਲੀ ਬਲੌਗ ਪੋਸਟ ਕਰਦੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਸਾਰੇ ਸ਼ੂ ਸੂਟ ਜਿਹੜੇ ਨੇ ਦਿਖਾਉਂਦੇ ਹਾਂ, ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ, ਅਲੱਗ-ਅਲੱਗ ਬ੍ਰਾਂਡਾਂ ਦੇ ਤੇ ਅਲੱਗ-ਅਲੱਗ ਪ੍ਰਿੰਟ ਜਾਂ ਵਰਕ ਵਾਲੇ ਸੂਟ ਦਿਖਾਉਂਦੇ ਹਾਂ। ਸੋ ਤੁਸੀਂ ਕਿਤੇ ਵੀ ਬੈਠੇ ਕੋਈ ਵੀ ਸੂਟ ਮੰਗਵਾ ਸਕਦੇ ਹੋ, ਚਾਹੇ ਤੇ ਉਹ ਸਮਰ ਦਾ ਹੋਵੇ, ਚਾਹੇ ਵਿੰਟਰ ਦਾ ਹੋਵੇ, ਤੇ ਕੋਈ ਵੀ ਸੂਟ ਜਿਹੜਾ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਠੀਕ ਹੈ ਜੀ, ਕਿਉਂਕਿ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਤੇ ਸਟਿਚਿੰਗ ਵੀ ਆਪਣੇ ਕੋਲ ਮਾਸਟਰਸ ਦੇ ਦੁਆਰਾ ਅਵੇਲੇਬਲ ਹੈਗੀ ਹੈ। ਸੋ ਤੁਸੀਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਕਰਵਾ ਸਕਦੇ ਹੋ। ਚਲੋ ਜੀ, ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲਾ ਬਲੌਗ ਵਧੀਆ ਲੱਗੂਗਾ। ਸਟਾਰਟਿੰਗ ਕਰਦੇ ਹਾਂ ਆਪਾਂ ਬਲੌਗ ਦੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਜਿਹੜਾ ਸੂਟ ਤੁਸੀਂ ਫਸਟ ਤੇ ਦੁਪੱਟਾ ਦੇਖ ਰਹੇ ਹੋ, ਇਹ ਬਰਬਰੀ ਦੇ ਦੋ ਸੂਟ ਨੇ ਆਪਣੇ ਕੋਲ, ਸਿਰਫ ਦੋ ਹੀ ਸੂਟ ਬਚੇ ਨੇ, ਸਿੰਗਲ ਸਿੰਗਲ ਸੂਟ ਨੇ। ਠੀਕ ਹੈ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਇਸ ਦਾ ਦੁਪੱਟਾ ਹੈਗਾ ਔਰ ਮੈਚਿੰਗ ਇਸ ਦੇ ਨਾਲ ਪਲੇਨ ਬਾਟਮ ਰਹੂਗੀ। ਫਸਟ ਕਲਰ ਤੁਸੀਂ ਦੇਖ ਚੁੱਕੇ ਹੋ ਔਰ ਇੱਕ ਆਪਣੇ ਕੋਲ ਇਹ ਬਲੂ ਕਲਰ ਦੇ ਵਿੱਚ ਹੈਗਾ। ਸੋ ਜਿਨ੍ਹਾਂ ਨੇ ਵੀ ਇਹਨਾਂ ਸੂਟਾਂ ਦੇ ਵਿੱਚੋਂ, ਦੋਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਬਾਏ ਕਰਨਾ ਕਿਸੇ ਵੀ ਮੇਰੀ ਭੈਣ ਨੇ, ਤਾਂ ਜਲਦੀ ਜਾ ਕੇ ਆਪਾਂ ਨੂੰ WhatsApp ਤੇ D M ਕਰ ਸਕਦੇ ਆ। ਜਿਨ੍ਹਾਂ ਦਾ ਵੀ ਪਹਿਲਾਂ ਆਪ ਨੂੰ ਆਰਡਰ ਆਊਗਾ, ਠੀਕ ਹੈ, ਪਹਿਲਾਂ ਪੇਮੈਂਟ ਕਲੀਅਰ ਕਰੇ ਕਰ ਹੋਊਗੀ, ਆਪਾਂ ਉਹਨਾਂ ਲਈ ਇਹ ਜਿਹੜਾ ਸੂਟ ਹੈ ਬੁੱਕ ਹੋਊਗਾ। ਅਦਰਵਾਈਜ਼ ਜਿਨ੍ਹਾਂ ਦੀ ਸੈਕਿੰਡ ਤੇ, ਭਾਵੇਂ ਸੈਕਿੰਡ ਤੇ ਮੈਸੇਜ ਕੀਤਾ ਹੋਵੇ, ਡਨ ਉਹਨੇ ਸੈਕਿੰਡ ਤੇ ਕੀਤਾ ਹੋਵੇ, ਜੇ ਉਹਨਾਂ ਦੀ ਆਰਡਰ ਪਹਿਲਾਂ, ਪੇਮੈਂਟ ਪਹਿਲਾਂ ਕਲੀਅਰ ਹੋ ਗਈ ਤਾਂ ਆਪਾਂ ਸੂਟ ਉਹਨਾਂ ਨੂੰ ਭੇਜ ਦੇਣਾ, ਠੀਕ ਹੈ ਜੀ। ਸੋ ਜਲਦੀ ਵੀ ਜਲਦੀ ਜਾਓ ਤੇ ਆਰਡਰ ਕਰੋ ਆਪਣਾ, ਜਿਨ੍ਹਾਂ ਨੇ ਵੀ ਇਹ ਸੂਟ ਬਾਏ ਕਰਨਾ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਸੀਂ ਬਲੂ ਸੂਟ ਦਾ ਜਿਹੜਾ ਦੁਪੱਟਾ ਚੈੱਕ ਕਰ ਸਕਦੇ ਹੋ, ਇਸ ਦੇ ਦੁਪੱਟੇ ਦਾ ਤੇ ਪਹਿਲਾਂ ਫਲਾਰ ਵਾਲੇ ਪ੍ਰਿੰਟ ਦਾ ਜਿਹੜਾ ਦੁਪੱਟੇ ਦਾ ਡਿਜ਼ਾਈਨ ਦਾ ਉਹ ਫਰਕ ਹੈ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ ਤੇ ਬਹੁਤ ਸੋਹਣੀ ਗਰਲਿਸ਼ ਲੁੱਕ ਵਾਲੀ ਜਿਹੜੀ ਪ੍ਰਿੰਟਿੰਗ ਆ। ਠੀਕ ਹੈ, ਇਹ ਤੁਸੀਂ ਵਿਦਆਊਟ ਸਟਿਚਿੰਗ ਵੀ ਔਰ ਵਿਦਆਊਟ ਵਿਦ ਸਟਿਚ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ। ਨੈਕਸਟ ਆਰਟੀਕਲ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜੀ, ਇਹ ਹੈਗਾ ਕਾਟਨ ਦੇ ਵਿੱਚ ਆਰੀ ਵਰਕ ਦੇ ਨਾਲ, ਜਿਹੜਾ ਟ੍ਰੈਂਡਿੰਗ ਦੇ ਵਿੱਚ ਆਪਣਾ ਫੈਬਰਿਕ ਚੱਲ ਰਿਹਾ ਕਾਟਨ ਦੇ ਵਿੱਚ। ਆਲ ਓਵਰ ਮੈਚਿੰਗ ਸੂਟ ਰਹੂਗਾ ਕੰਟਰਾਸਟ ਦੇ ਵਿੱਚ ਔਰ ਵਿਦਆਊਟ ਦੁਪੱਟਾ ਰਹੂਗਾ। ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਵਾਲਾ ਸੂਟ ਲੈ ਕੇ ਆਏ ਹਾਂ ਔਰ ਬਹੁਤ ਸਾਰੇ ਕਲਰ ਨੇ ਇਸ ਦੇ ਵਿੱਚ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਬਾਈ ਕਰ ਸਕਦੇ ਹੋ ਆਪਣੇ ਤੋਂ। ਫਸਟ ਕਲਰ ਜਿੱਦਾਂ ਤੁਸੀਂ ਚੈੱਕ ਕਰ ਸਕਦੇ ਹੋ, ਸਰਦਾਈ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਪ੍ਰੋਪਰ ਸ਼ਰਟ ਦੇ ਉੱਪਰ ਜਿਹੜੀ ਆਰੀ ਵਰਕ ਹੋਇਆ ਹੋਇਆ। ਠੀਕ ਹੈ, ਨੈਕਸਟ ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਗ੍ਰੇ ਕਲਰ ਹੈ ਇਸ ਦਾ। ਸਾਰਿਆਂ ਤੇ ਤੁਹਾਨੂੰ ਆਰੀ ਵਰਕ ਮਿਲੂਗਾ। ਠੀਕ ਹੈ ਜੀ, ਕਲਰ ਜਿਹੜਾ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਬਾਈ ਕਰ ਸਕਦੇ ਹੋ ਆਪਣੇ ਤੋਂ। ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ, ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ, ਕੋਈ ਹੋ ਸਕਦਾ ਵਿੱਚ ਇੱਕ ਜਾਂ ਦੋ ਸੂਟਾਂ ਦੀ ਪ੍ਰਿੰਟਿੰਗ ਆ ਜਿਹੜੀ ਸੇਮ ਹੋਵੇ। ਠੀਕ ਹੈ, ਚਲੋ ਜੀ, ਨੈਕਸਟ ਕਲਰ ਇਸ ਦੇ ਵਿੱਚ ਹੈਗਾ ਇਹ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਹੈ ਤੇ ਪ੍ਰਿੰਟਿੰਗ ਵੀ ਇਸ ਦੀ ਬਹੁਤ ਜ਼ਿਆਦਾ ਸੋਹਣੀ ਆ। ਪਹਿਲਾਂ ਜਿਹੜੇ ਮੈਂ ਤੁਹਾਨੂੰ ਦੋ ਬਰਬਰੀ ਦੇ ਪ੍ਰਿੰਟ ਦਿਖਾਏ ਨੇ, ਉਹਨਾਂ ਦੇ ਨਾਲ ਦੁਪੱਟਾ ਵੀ ਹੈ ਤੇ ਮੈਚਿੰਗ ਬਾਟਮ ਵੀ ਹੈ ਪਲੇਨ। ਸੋ ਜਿਹੜਾ ਉਹਨਾਂ ਚੋਂ ਪਸੰਦ ਆ ਤੁਸੀਂ ਬਾਈ ਕਰ ਸਕਦੇ ਹੋ।
ਸਾਰੇ ਜਣੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਇੱਕ ਇਹ ਵਾਲਾ ਕਲਰ ਹੈ ਜਿਸ ਦੇ ਵਿੱਚ, ਨੈਕਸਟ ਪ੍ਰਿੰਟ ਇਸ ਦੇ ਵਿੱਚ ਇਹ ਵਾਲਾ। ਇਸ ਦੀ ਜਿਹੜੀ ਡਿਜ਼ਾਈਨਿੰਗ ਆ ਉਹ ਚਿਕਨ ਦੀ ਤਰ੍ਹਾਂ, ਮਤਲਬ ਕਿ ਜਿੱਦਾਂ ਚਿਕਨ ਦੇ ਵਿੱਚ ਥ੍ਰੈਡ ਯੂਜ਼ ਕੀਤਾ ਹੁੰਦਾ ਨਾ, ਚਿਕਨ ਦਾ ਫੈਬਰਿਕ ਹੁੰਦਾ ਹੈਗਾ ਆਪਣਾ, ਉੱਦਾਂ ਦੇ ਵਿੱਚ ਜਿਹੜਾ ਆਰੀ ਵਰਕ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਗਾ, ਠੀਕ ਹੈ। ਔਰ ਇਹ ਰਹੀ ਪੈਰਟ ਗ੍ਰੀਨ ਕਲਰ, ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੁੰਦਾ। ਬਹੁਤ ਸੋਹਣੀ ਕਾਟਨ ਵੀ ਹੈ ਜਿਹੜਾ ਫੈਬਰਿਕ ਇਸ ਦੇ ਵਿੱਚ ਯੂਜ਼ ਕੀਤਾ ਗਿਆ। ਨੈਕਸਟ ਪ੍ਰਿੰਟ ਇਸ ਦੇ ਵਿੱਚ ਇਹ ਵਾਲਾ ਪਿੰਕ ਆ ਗਿਆ, baby pink colour, dark magenta colour ਦਾ ਕੰਟਰਾਸਟ ਟੱਚ ਹੈ ਇਸ ਦੇ ਵਿੱਚ। ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇ, ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ ਨੇ। ਸੋ ਤੁਸੀਂ ਇਹਨਾਂ ਨੂੰ ਲੇਸ ਵਗੈਰਾ ਲਗਾ ਕੇ, ਲਾਈਨਿੰਗ ਵਗੈਰਾ ਲਗਾ ਕੇ, ਜਿਹੜੀ ਆਪਣੀ ਬਿਲਕੁਲ ਹਲਕੀ ਵਾਲੀ ਹੁੰਦੀ ਆ, ਸੌਫਟ ਵਾਲੀ, ਤੁਸੀਂ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ ਆਪਣੇ ਨੂੰ ਤੇ ਆਪਣੇ ਤੋਂ ਕਰਵਾ ਵੀ ਸਕਦੇ ਹੋ। ਇਹ ਪੀਚ ਕਲਰ ਦੇ ਵਿੱਚ ਆ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਤੇ ਹਰੇਕ ਪ੍ਰਕਾਰ ਦਾ ਵਰਕ ਆਪਣੇ ਕੋਲ ਅਵੇਲੇਬਲ ਹੈਗਾ। ਇੱਥੋਂ ਤੱਕ ਕਿ ਤੁਸੀਂ ਜੇਕਰ ਕਿਸੇ ਨੇ ਬ੍ਰਾਈਡਲ ਲਹਿੰਗਾ ਜਾਂ ਅਨਾਰਕਲੀ ਜਾਂ ਕੋਈ ਵੀ ਆਨੰਦ ਕਾਰਜ ਲਈ ਤੁਸੀਂ ਸੂਟ ਜਾਂ ਕੋਈ ਡਰੈਸ ਰੈਡੀ ਕਰਵਾਉਣੀ ਆ ਤੇ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇਕਰ ਕੋਈ ਤੁਸੀਂ ਹਲਕਾ ਫੁਲਕਾ ਹੈਂਡ ਵਰਕ ਦੇ ਵਿੱਚ ਕੋਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਪਲੇਨ ਵੀ ਕਰਾ ਸਕਦੇ ਹੋ। ਜਿਹੜੇ ਆਪਾਂ ਜਿੱਦਾਂ ਤੁਹਾਨੂੰ ਵਿਸਕੋਸ ਜਾਰਜਟ ਦੇ ਵਿੱਚ ਜਾਂ ਹੋਰ ਪ੍ਰਿੰਟ ਸੂਟ ਦਿਖਾਉਣੇ ਹੁੰਦੇ ਆ, ਠੀਕ ਹੈ, ਉਹਨਾਂ ਦੇ ਉੱਪਰ ਵੀ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ। ਤੇ ਬਹੁਤ ਸਾਰੇ ਡਿਜ਼ਾਈਨ ਆਪਾਂ ਜਿਹੜੇ ਇੰਸਟਾਗ੍ਰਾਮ ਤੇ ਔਰ YouTube blogs ਦੇ ਰਾਹੀਂ ਐਂਡ ਸ਼ਾਰਟਸ ਦੇ ਰਾਹੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਪਿਕ ਕਰ ਸਕਦੇ ਹੋ ਤੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਨੈਕਸਟ ਆਪਣੀ ਅੱਜ ਦੀ ਵੀਡੀਓ ਵਿੱਚ, ਅੱਜ ਦੇ ਬਲੌਗ ਵਿੱਚ ਇਹ ਵਾਲਾ ਆਰਟੀਕਲ ਹੈ। ਔਰਗੈਂਜ਼ਾ ਦੇ ਉੱਪਰ ਫੈਬਰਿਕ, ਔਰਗੈਂਜ਼ਾ ਫੈਬਰਿਕ ਰਹੂਗਾ, ਕੰਟਰਾਸਟ ਵਾਈਜ਼ ਰਹਿਣਗੇ। ਬਾਟਮ ਇਹਨਾਂ ਦੀ ਪਲੇਨ ਰਹੂਗੀ। ਸ਼ਰਟ ਔਰ ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ, ਖੁੰਝਿਆਂ ਤੇ ਵਰਕ ਮਿਲੂਗਾ। ਤੁਸੀਂ ਦੁਪੱਟਾ ਵੀ ਚੈੱਕ ਕਰ ਸਕਦੇ ਹੋ ਤੇ ਸ਼ਰਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪਹਿਲਾ ਕੰਟਰਾਸਟ ਹੈਗਾ ਕਰੀਮ ਕਲਰ ਹੈ ਔਰ ਲਾਈਟ ਜੇ ਮਹਿੰਦੀ ਕਲਰ ਦੇ ਸ਼ੇਡ ਨਾਲ ਆ ਕੰਟਰਾਸਟ ਕੰਬੀਨੇਸ਼ਨ ਇਸ ਦਾ, ਠੀਕ ਹੈ। ਗੋਟਾ ਪੱਤੀ ਦਾ ਪ੍ਰੋਪਰ ਵਰਕ ਹੋਇਆ ਹੋਇਆ, ਤੁਸੀਂ ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਔਰ ਕਿਸ ਤੇ ਵੀ ਬੈਠੇ ਤੁਸੀਂ ਇਸ ਨੂੰ ਮੰਗਵਾ ਸਕਦੇ ਹੋ। ਤੇ ਜਿਹੜੇ ਵੀ ਇਹਨਾਂ ਵਿੱਚ ਕਲਰ ਆ ਮੈਂ ਤੁਹਾਨੂੰ ਦਿਖਾਉਂਗੀ, ਉਹੀ ਕਲਰ ਆਪਣੇ ਕੋਲ ਅਵੇਲੇਬਲ ਨੇ, ਬਾਕੀ ਸਾਰਾ ਸਟਾਕ ਜਿਹੜਾ ਕਲੀਅਰ ਹੋ ਗਿਆ। ਸੋ ਜਿਨ੍ਹਾਂ ਨੇ ਵੀ ਇਹ ਵਾਲੇ ਸੂਟ, ਇਹਨਾਂ ਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਜਲਦੀ ਜਾ ਕੇ ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ। ਨੈਕਸਟ ਇਸ ਦੇ ਵਿੱਚ ਇਹ ਹੈ ਜੀ, ਸਕਾਈ ਬਲੂ ਕਲਰ ਹੈ, ਠੀਕ ਹੈ, ਫਰੋਜੀ ਲਾਈਟ, ਬਿਲਕੁਲ ਫਰੋਜੀ ਜਿਹਾ ਕਲਰ ਜਿੱਦਾਂ ਆਪਾਂ ਕਹਿ ਦਈਏ, ਔਰ ਬੇਬੀ ਪਿੰਕ ਨਾਲ, ਬਿਲਕੁਲ ਬੇਬੀ ਪਿੰਕ ਲਾਈਟ ਨਾਲ ਇਸ ਦਾ ਕਲਰ ਜਿਹੜਾ ਕੰਬੀਨੇਸ਼ਨ ਰੱਖਿਆ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ। ਇਦਾਂ ਦੇ ਸੂਟ ਨੇ ਜਿਹੜੇ ਤੁਸੀਂ ਡਿਜ਼ਾਈਨ ਆਪਣੇ ਤੋਂ ਕਰਵਾ ਸਕਦੇ ਹੋ ਔਰ ਖੁਦ ਵੀ ਕਰ ਸਕਦੇ ਹੋ, ਠੀਕ ਹੈ। ਇਸ ਸੂਟ ਨੂੰ ਬਾਏ ਕਰਨ ਦੇ ਲਈ ਤੁਸੀਂ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ WhatsApp number ਦਿੱਤਾ ਹੋਇਆ, ਅਦਰਵਾਈਜ਼ ਤੁਸੀਂ ਆਪਾਂ ਨੂੰ Instagram ਤੇ ਜਾ ਕੇ ਵੀ D M ਕਰ ਸਕਦੇ ਹੋ। ਸਕਰੀਨਸ਼ਾਟ ਵਿਦ ਭੇਜ ਕੇ ਤੁਸੀਂ ਆਪਾਂ ਨੂੰ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਸਾਰੇ ਸੂਟ ਨੇ ਜਿਹੜੇ ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ।
ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ ਸਾਰਿਆਂ ਦੇ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੂਟ ਦੀ। ਖੁੰਝਾਂ ਤੇ ਤੁਹਾਨੂੰ ਪ੍ਰੋਪਰ ਦੇਖੋ ਦੁਪੱਟਾ ਕਿੰਨਾ ਹੈਵੀ ਮਿਲ ਰਿਹਾ, ਬਹੁਤ ਸੋਹਣਾ ਦੁਪੱਟਾ ਟਾਈਪ ਕੀਤਾ ਇਸ ਦੇ ਨਾਲ ਆਪਾਂ। ਪ੍ਰੋਪਰ ਗੋਟਾ ਪੱਤੀ ਜਿਹੜੀ ਯੂਜ਼ ਕੀਤੀ ਗਈ ਹੈ, ਮਟੈਨੀਕਲ ਗੋਲਡ ਯੂਜ਼ ਕੀਤਾ ਗਿਆ ਇਸ ਦੇ ਵਿੱਚ। ਸੋ ਤੁਸੀਂ ਇੱਦਾਂ ਦੇ ਵੀ ਇਹ ਸੂਟ ਨੂੰ ਜੇਕਰ ਤੁਸੀਂ ਹੈਂਡ ਵਰਕ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਦਬਕਾ, ਸੀਕੁਐਂਸ ਜਾਂ ਪਰਲ ਦੇ ਨਾਲ, ਉਸ ਦੇ ਨਾਲ ਵੀ ਤੁਸੀਂ ਇਸ ਡਿਜ਼ਾਈਨ ਨੂੰ ਸੇਮ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਕਲਰ ਦੇ ਉੱਪਰ। ਨੈਕਸਟ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ, ਨੈਕਸਟ ਤੁਸੀਂ ਕਲਰ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸ਼ੇਡ ਹੈ ਇਹ ਵਾਲਾ ਵੀ, ਕਰੀਮ ਕਲਰ ਹੈ, ਕਰੀਮ ਕਲਰ ਦੇ ਨਾਲ ਆਫ ਵਾਈਟ ਹੋ ਗਿਆ ਜਿੱਦਾਂ ਇਹ ਵਾਲਾ, ਠੀਕ ਹੈ। ਇਹਨਾਂ ਤੇ ਕੋਈ ਵੀ ਕਲਰ ਕੰਟਰਾਸਟ ਜਿਹੜਾ ਸੋਹਣਾ ਲੱਗਦਾ। ਤੁਸੀਂ ਇਹਨਾਂ ਨੂੰ ਘੇਰੇ ਤੇ ਤੁਹਾਨੂੰ ਕੱਟ ਵਰਕ ਮਿਲੂਗਾ, ਜਿਹੜੀ ਨੈਕ ਹੈ ਤੁਸੀਂ ਉਹਨਾਂ ਨੂੰ ਪਾਈਪਿੰਗ ਵਗੈਰਾ ਜਾਂ ਕੋਈ ਵੀ ਲੇਸ ਵਗੈਰਾ ਲਗਾ ਕੇ ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਜਿੱਦ ਕਿਸੇ ਵੀ ਫੈਬਰਿਕ ਦੇ ਉੱਪਰ ਔਰ ਕਿਸੇ ਵੀ ਡਿਜ਼ਾਈਨ ਦੇ ਉੱਪਰ, ਕਿਸੇ ਵੀ ਪ੍ਰਕਾਰ ਦੇ ਵਰਕ ਵਿੱਚ ਕੋਈ ਵੀ ਸੂਟ ਤੁਸੀਂ ਆਪਣੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ, ਠੀਕ ਹੈ, ਕੋਈ ਵੀ ਡਰੈਸ, ਠੀਕ ਹੈ, ਰੈਡੀ ਕਰਵਾ ਸਕਦੇ ਹੋ ਆਪਣੇ ਤੋਂ। ਹਰੇਕ ਪ੍ਰਕਾਰ ਦੀ ਸਟਿਚਿੰਗ ਆਪਣੇ ਕੋਲ ਜਿਹੜੀ ਹੈਗੀ ਅਵੇਲੇਬਲ ਹੈਗੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਚੀਜ਼ ਜਿਹੜੀ ਡਰੈਸ ਵਗੈਰਾ ਕੋਈ ਹੈਗੀ ਡਿਜ਼ਾਈਨ ਕਰਵਾ ਕੇ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਮਸ਼ੀਨ ਵਰਕ ਹੋ ਗਿਆ, ਆਰੀ paint, block paint, needle thread, hand work hand work ਦਾ ਸਾਰੇ ਵਰਕ ਆਪਣੇ ਕੋਲ ਅਵੇਲੇਬਲ ਹੈਗੇ ਆ। ਸੋ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ ਔਰ ਕਿਸੇ ਹੋਰ ਬੁਟੀਕ ਵਾਲੇ ਦਾ ਡਿਜ਼ਾਈਨ ਵੀ, ਚਾਹੇ ਉਹ ਤੁਸੀਂ ਕਾਟਨ ਸੂਟ ਦਾ ਹੋਵੇ, ਠੀਕ ਹੈ, ਚਾਹੇ ਉਹ ਕੋਈ ਆਰੀ ਵਰਕ ਦਾ ਹੋਵੇ, ਮਸ਼ੀਨ ਦਾ ਹੋਵੇ, ਹੈਂਡ ਦਾ, ਪੇਂਟ ਦਾ, ਬਲੋਕ ਪੇਂਟ ਦਾ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਜੈਨੂਅਨ ਆਪਾਂ ਪ੍ਰਾਈਸ ਰੱਖੇ ਹੋਏ ਆ ਸਾਰੇ ਸੂਟਾਂ ਦੇ। ਇਹ ਔਰਗੈਂਜ਼ਾ ਦੇ ਫੈਬਰਿਕ ਵਿੱਚ ਇਹ ਵਾਲਾ ਆਖਰੀ ਡਿਜ਼ਾਈਨ ਸੀ, ਕਲਰ ਕੰਬੀਨੇਸ਼ਨ ਸੀਗਾ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਜਿਹੜੇ ਮੋਸਟ ਟ੍ਰੈਂਡਿੰਗ ਦੇ ਵਿੱਚ ਨੇ, ਬਹੁਤ ਜ਼ਿਆਦਾ ਆਪਣੇ ਇਹ ਵਾਲੇ ਸੂਟ ਜਿਹੜੇ ਨੇ ਸੇਲ ਹੋ ਚੁੱਕੇ ਨੇ। ਮੈਂ ਇਹਨਾਂ ਸੂਟਾਂ ਦੀ ਇੰਸਟਾਗ੍ਰਾਮ ਤੇ ਸਟੋਰੀ ਲਗਾਈ ਸੀ ਤੇ ਸਟੋਰੀ ਲਗਾਉਣ ਸਾਰ ਹੀ ਇਹ ਜਿਹੜੇ ਸੂਟ ਨੇ ਤਿੰਨ ਦਿਨਾਂ ਦੇ ਵਿੱਚ ਮੇਰੇ ਸਾਰੇ ਜਿੰਨਾ ਵੀ ਸਟਾਕ ਸੀ ਕਲੀਅਰ ਹੋ ਗਿਆ। ਸੋ ਦੁਬਾਰਾ ਰੀਸਟਾਕ ਹੋਇਆ। ਜਿੰਨਾ ਮੇਰੀਆਂ ਭੈਣਾਂ ਨੇ ਇਹ ਵਾਲਾ ਸੂਟ ਲੈਣਾ ਤਾਂ ਜਲਦੀ ਜਾ ਕੇ ਆਪਾਂ ਨੂੰ WhatsApp ਤੇ ਡੀ ਐਮ ਕਰ ਸਕਦਾ। ਮੈਂ ਸਾਰੇ ਕਲਰ ਤੁਹਾਨੂੰ ਚੈੱਕ ਕਰਵਾਉਣੀ ਆ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਤੁਸੀਂ ਬਾਏ ਕਰ ਸਕਦੇ ਹੋ। ਫਸਟ ਆਫ ਆਲ ਇਹਨਾਂ ਦਾ ਨੈਚੁਰਲ ਪਿਓਰ ਕਰੇਪ ਜਿਹੜਾ ਫੈਬਰਿਕ ਰਹੂਗਾ, ਨੈਚੁਰਲ ਪਿਓਰ ਕਰੇਪ ਫੈਬਰਿਕ ਰਹੂਗਾ ਇਸ ਦਾ, ਓਕੇ ਜੀ। ਔਰ ਇਸ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ। ਇੱਕ ਇਹਦੇ ਵਿੱਚ ਦੋ ਡਿਜ਼ਾਈਨ ਨੇ, ਇੱਕ ਇਹ ਅੰਬੀਆਂ ਵਾਲਾ ਡਿਜ਼ਾਈਨ ਹੈ ਜਿਹੜਾ ਤੁਸੀਂ ਫਰੋਜੀ ਸੂਟ ਦੇ ਉੱਪਰ ਦੇਖ ਰਹੇ ਹੋ, ਇੱਕ ਰਾਜਾ ਰਾਣੀ ਵਾਲਾ। ਜਿਹੜਾ ਰਾਜਾ ਰਾਣੀ ਵਾਲਾ ਉਸ ਦਾ ਪ੍ਰਾਈਸ ਅਲੱਗ ਹੈ ਤੇ ਜਿਹੜਾ ਅੰਬੀਆਂ ਵਾਲਾ ਉਸ ਦਾ ਪ੍ਰਾਈਸ ਅਲੱਗ ਹੈ, ਕਿਉਂਕਿ ਉਹ ਜ਼ਿਆਦਾ ਹੈਵੀ ਹੈ ਇਸ ਤੋਂ ਜਿਹੜਾ ਰਾਜਾ ਰਾਣੀ ਵਾਲਾ ਹੈ। ਨੈਕਸਟ ਕਲਰ ਦੇ ਵਿੱਚ ਆ ਗਿਆ ਬਲੈਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਸੂਟ ਰਹਿਣ ਵਾਲਾ। ਇਸ ਨੂੰ ਤੁਸੀਂ ਕਲਰਫੁਲ ਵੀ ਸੌਰੀ ਕੰਬੀਨੇਸ਼ਨ ਦੇ ਨਾਲ ਵੀ ਮੰਗਵਾ ਸਕਦੇ ਹੋ। ਜਿੱਦਾਂ ਇਹ ਵਾਈਨ ਜਿਹਾ ਕਲਰ ਹੈ, ਤੁਸੀਂ ਵਾਈਨ ਨੈਚੁਰਲ ਪਿਓਰ ਕਰੇਪ ਦੀ ਬਾਟਮ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਇਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਠੀਕ ਹੈ। ਨੈਕਸਟ ਦੇਖੋ ਜੀ, ਰਾਜਾ ਰਾਣੀ ਵਾਲਾ ਇਸ ਤੋਂ ਜ਼ਿਆਦਾ ਹੈਵੀ ਹੈ, ਸੋ ਇਸ ਦਾ ਪ੍ਰਾਈਸ ਅਲੱਗ ਹੈਗਾ, ਠੀਕ ਹੈ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ ਫੈਬਰਿਕ ਜਿਹੜਾ ਇਹ ਲਾਂਚ ਹੋਇਆ, ਨਵਾਂ ਡਿਜ਼ਾਈਨ ਆਇਆ, ਸੋ ਜਲਦੀ ਜਾ ਕੇ ਤੁਸੀਂ ਡੀਐਮ ਕਰ ਸਕਦੇ ਹੋ। ਇਹਨਾਂ ਦੇ ਤੁਸੀਂ ਆਪਣੇ ਤੋਂ ਨੈਚੁਰਲ ਪਿਓਰ ਕਰੇਪ ਦੇ, ਜਿੱਦਾਂ ਆਪਾਂ ਨਾ ਇੱਕ ਲਹਿੰਗੇ ਵਾਲੀ ਵੀਡੀਓ ਸ਼ਾਇਦ ਇੰਸਟਾਗ੍ਰਾਮ ਤੇ ਅਪਲੋਡ ਕੀਤੀ, ਆਪਾਂ ਇੱਧਰ ਨਹੀਂ ਕੀਤੀ YouTube ਤੇ, ਜੇ ਹੋਈ ਵੀ ਤਾਂ ਤੁਸੀਂ ਚੈੱਕ ਕਰ ਲਿਓ। ਨੈਕਸਟ ਇਸ ਦੇ ਵਿੱਚ ਇਹ ਪਿਸਤਾ ਸ਼ੇਡ ਹੈਗਾ, ਉਸ ਤੋਂ ਬਾਅਦ ਇਹ ਬੋਟਲ ਗ੍ਰੀਨ ਹੈ, ਠੀਕ ਹੈ। ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਕੰਬੀਨੇਸ਼ਨ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ, ਠੀਕ ਹੈ। ਤੁਸੀਂ ਉੱਦਾਂ ਵੀ ਡਿਜ਼ਾਈਨ ਕਰ ਸਕਦੇ ਹੋ। ਉਹਦੇ ਨਾਲ ਨਾ ਆਪਾਂ ਘੱਗਰੇ ਦੇ ਨਾਲ ਸ਼ਾਰਟ ਸ਼ਰਟ ਰੈਡੀ ਕੀਤੀ ਆ ਔਰ ਜਿਹੜਾ ਘੱਗਰੇ ਦੇ ਉੱਪਰ ਨੀਚੇ ਬਾਰਡਰ ਲਗਾਇਆ ਇਸੇ ਸ਼ਰਟ ਦੇ ਵਿੱਚੋਂ ਪੀਸ ਲੈ ਕੇ, ਸੋ ਤੁਸੀਂ ਵੀ ਉਹਨਾਂ ਉਹ ਉੱਦਾਂ ਦੀ ਸੇਮ ਚੀਜ਼ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਸ਼ਰਾਰਾ ਵੀ ਕਰਵਾ ਸਕਦੇ ਹੋ ਨੈਚੁਰਲ ਪਿਓਰ ਕਰੇਪ ਦੀ ਤੁਸੀਂ ਸ਼ਰਟ ਕਰਵਾ ਕੇ ਤੇ ਪਲੇਨ ਬਾਟਮ ਕਰਵਾ ਕੇ। ਨੈਕਸਟ ਕਲਰ ਇਸ ਦਾ ਪਰਪਲ ਹੈ ਜੀ। ਜੇਕਰ ਤੁਸੀਂ ਇਹਦਾ ਕੱਲਾ ਬਲਾਊਜ਼ ਰੈਡੀ ਕਰਵਾ ਕੇ ਘੱਗਰਾ ਵਗੈਰਾ ਲੌਂਗ ਕਰਵਾਉਣਾ ਚਾਹੁੰਦੇ ਹੋ, ਤੁਸੀਂ ਦੁਪੱਟਾ ਵਗੈਰਾ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹ ਫੁੱਲ ਡਰੈਸ ਤੁਹਾਨੂੰ ਆਪਾਂ ਨੂੰ ਤੋਂ ਰੈਡੀ ਕਰਵਾਉਣੀ ਪਏਗੀ, ਕਿਉਂਕਿ ਆਪਾਂ ਬਲਾਊਜ਼ ਜਿੰਨਾ ਜਿਹੜਾ ਫੈਬਰਿਕ ਆ ਉਹ ਤੁਹਾਨੂੰ ਨਹੀਂ ਭੇਜ ਸਕਦੇ, ਠੀਕ ਹੈ। ਤੁਸੀਂ ਮੰਗਵਾ ਸਕਦੇ, ਤੁਸੀਂ ਸ਼ਰਟ ਦਾ ਕੱਪੜਾ ਤਾਂ ਮੰਗਵਾ ਸਕਦੇ ਹੋ, ਇੱਕ ਸ਼ਰਟ ਦਾ ਜਾਂ ਦੋ ਸ਼ਰਟ ਦਾ ਤੁਸੀਂ ਕਿੰਨੇ ਵੀ ਮੰਗਵਾਉਣੇ ਆ, ਤੇ ਕੰਟਰਾਸਟ ਤੁਸੀਂ ਮੰਗਵਾ ਸਕਦੇ ਹੋ ਮੈਚਿੰਗ, ਠੀਕ ਹੈ। ਤੇ ਔਰ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ। ਬਹੁਤ ਸੋਹਣੇ ਕਲਰ ਨੇ ਰਾਜਾ ਰਾਣੀ ਦੇ ਵਿੱਚ, ਜਿਹੜਾ ਰਾਜਾ ਰਾਣੀ ਵਾਲਾ ਫੈਬਰਿਕ ਹੈ ਤੇ ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਸਾਰਿਆਂ ਦਾ ਵਰਕ ਹੈ ਜਿਹੜਾ ਉਹ ਸੇਮ ਰਹੂਗਾ। ਇਹ ਵਾਲੇ ਅੰਬੀਆਂ ਵਾਲੇ ਦੇ ਵਿੱਚ ਇੱਕ ਇਹ ਵਾਲਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ ਇਹ ਤੇ ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਇਹਨਾਂ ਦੇ ਉੱਪਰ ਵਰਕ ਹੋਇਆ ਹੋਇਆ। ਇਹ ਸਰਦਾਈ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕਲਰ ਹੈ। ਇਸ ਦੇ ਵਿੱਚ ਵੀ ਮਹਿਰੂਨ, ਯੈਲੋ, ਠੀਕ ਹੈ, ਗੋਲਡਨ ਜੇ ਕਲਰ ਦਾ ਸਾਰਾ ਟੱਚ ਦਿੱਤਾ ਹੋਇਆ ਹੈ। ਨੈਕਸਟ ਤੁਸੀਂ ਆਰਟੀਕਲ ਚੈੱਕ ਕਰ ਸਕਦੇ ਹੋ ਰਾਜਾ ਰਾਣੀ ਵਾਲਾ, ਇਸ ਦੇ ਵਿੱਚ ਵੀ ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ, ਠੀਕ ਹੈ। ਇਹਨਾਂ ਨੂੰ ਤੁਸੀਂ ਸ਼ਾਰਟ ਫਰੋਕ ਦੇ ਨਾਲ ਘੱਗਰਾ ਵੀ ਰੈਡੀ ਕਰਵਾ ਸਕਦੇ ਹੋ, ਲੌਂਗ ਫਰੋਕ ਦੇ ਨਾਲ ਘੱਗਰਾ ਵੀ ਰੈਡੀ ਕਰਵਾ ਸਕਦੇ ਹੋ ਔਰ ਬਲਾਊਜ਼ ਦੇ ਨਾਲ ਲੌਂਗ ਜਿਹੜੀ ਆਪਾਂ ਜਿੱਦਾਂ ਅਨਾਰਕਲੀ ਹੁੰਦੀ ਆ ਨਾ, ਉੱਦਾਂ ਬਲਾਊਜ਼ ਬਣਾ ਕੇ ਇਹ ਵਾਲੇ ਵਰਕ ਵਾਲਾ ਤੇ ਘੱਗਰਾ ਰੈਡੀ ਕਰਵਾ ਸਕਦੇ ਹੋ। ਜਿੱਦਾਂ ਤੁਹਾਨੂੰ ਠੀਕ ਲੱਗਦਾ ਉੱਦਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਤੋਂ। ਸਲਵਾਰ ਸੂਟ ਵੀ ਜੇਕਰ ਤੁਸੀਂ ਇਹਨਾਂ ਦਾ ਰੈਡੀ ਕਰਵਾਉਣਾ ਤਾਂ ਤੁਸੀਂ ਉਹ ਵੀ ਆਪਣੇ ਤੋਂ ਕਰਵਾ ਸਕਦੇ ਹੋ। ਤੁਸੀਂ ਹੁਣ ਇਹਨੂੰ ਨੇੜੇ ਤੋਂ ਚੈੱਕ ਕਰ ਲਓ ਕਿ ਸੀਕੁਐਂਸ ਦਾ ਵਰਕ ਹੋਇਆ ਹੋਇਆ, ਆਰੀ ਦੇ ਨਾਲ ਵਰਕ ਹੋਇਆ ਹੋਇਆ ਇਸ ਦੇ ਵਿੱਚ ਪ੍ਰੋਪਰ, ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੂਗਾ। ਬਹੁਤ ਹੈਵੀ ਇਹ ਵਾਲਾ ਸੂਟ ਜਿਹੜਾ ਰਹਿਣ ਵਾਲਾ, ਸੋ ਜਲਦੀ ਜਾ ਕੇ ਆਪਾਂ ਨੂੰ ਡੀਐਮ ਕਰੋ ਤੇ ਆਪਣਾ ਆਰਡਰ ਜਿਹੜਾ ਪਲੇਸ ਕਰੋ। ਬਹੁਤ ਸਾਰੀਆਂ ਭੈਣਾਂ ਦੇ ਪਿਛਲੀ ਵਾਰੀ ਸੂਟ ਨੇ ਜਿਹੜੇ ਆਰਡਰ ਨੇ ਪੈਂਡਿੰਗ ਰਹਿ ਗਏ ਸੀ। ਇੱਕ ਮੇਰੇ ਯੂਕੇ ਤੋਂ ਭੈਣ ਸੀਗੇ, ਉਹਨਾਂ ਨੇ ਬਹੁਤ ਟਾਈਮ ਹੋ ਗਿਆ, ਮਤਲਬ ਕਿ ਅੱਜ ਤੋਂ ਹਫ਼ਤਾ ਕੁ ਹੋ ਗਿਆ ਮੈਨੂੰ ਮੈਸੇਜ ਕਰਦਿਆਂ ਨੂੰ ਦੁਬਾਰਾ, ਕਿਉਂਕਿ ਹਫ਼ਤਾ ਪਹਿਲਾਂ ਜਿਹੜਾ ਸਟਾਕ ਸੀ ਇਸਦਾ ਕਲੀਅਰ ਹੋ ਗਿਆ ਸੀ। ਸੋ ਉਹਨਾਂ ਦੀ ਭੈਣ, ਉਹ ਭੈਣ ਦਾ ਜਿਹੜਾ ਕਲਰ ਹੈਗਾ ਉਹ ਵੀ ਆਪਣੇ ਕੋਲ ਦੁਬਾਰਾ ਅਵੇਲੇਬਲ ਹੋਇਆ ਜਿਹੜਾ ਸੂਟ ਉਹਨਾਂ ਨੂੰ ਚਾਹੀਦਾ। ਸੋ ਆਪਾਂ ਜਲਦੀ ਉਹਨਾਂ ਦਾ ਆਰਡਰ ਜਿਹੜਾ ਪਲੇਸ ਹੋ ਗਿਆ, ਮਤਲਬ ਕਿ ਉਹਨਾਂ ਨੇ ਆਰਡਰ ਡਨ ਕਰਤਾ ਤੇ ਉਹਨਾਂ ਦੇ ਜਿਹੜੇ ਇੱਕ ਹੀ ਕਲਰ ਦੇ ਵਿੱਚ ਚਾਰ ਸੂਟ ਜਾ ਰਹੇ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਸ ਭੈਣ ਦਾ ਜਿਨ੍ਹਾਂ ਨੇ ਆਪਣੇ ਤੇ ਇੰਨਾ ਵਿਸ਼ਵਾਸ ਕੀਤਾ ਤੇ ਐਡੀ ਦੂਰ ਬੈਠੇ ਆਪਣੇ ਤੋਂ ਸੂਟ ਮੰਗਵਾ ਰਹੇ ਨੇ ਔਰ ਅੱਗੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ। ਨੈਕਸਟ ਹੈਗਾ ਜੀ ਬਲੈਕ ਕਲਰ ਦੇ ਵਿੱਚ ਸਾਰੀਆਂ ਮੇਰੀਆਂ ਭੈਣਾਂ ਦਾ ਪਸੰਦੀਦਾ ਰਹਿਣ ਵਾਲਾ ਰੈੱਡ ਕਲਰ। ਸੋ ਜਲਦੀ ਜਾਓ, ਜਿਨ੍ਹਾਂ ਨੇ ਡੀਐਮ ਕਰਨਾ, ਸਕਰੀਨਸ਼ਾਟ ਲੈ ਕੇ ਡੀਐਮ ਕਰੋ ਤੇ ਆਰਡਰ ਕਰਨਾ ਜਿਨ੍ਹਾਂ ਨੇ। ਠੀਕ ਹੈ ਜੀ, ਬਹੁਤ ਸੋਹਣਾ ਫੈਬਰਿਕ ਰਹਿਣ ਵਾਲਾ ਹੈ, ਪਿਓਰ ਨੈਚੁਰਲ ਕਰੇਪ ਦਾ, ਤੁਹਾਨੂੰ ਪਤਾ ਹੀ ਹੈ ਕਿੰਨਾ ਸ਼ਾਈਨੀ ਵਾਲਾ ਫੈਬਰਿਕ ਹੁੰਦਾ ਆ। ਹੁਣ ਮੈਂ ਤੁਹਾਨੂੰ ਤਿੰਨ ਮਾਡਲ ਦਿਖਾਉਂਗੀ ਜਿਨ੍ਹਾਂ ਦੇ ਇਹ ਵਾਲੇ ਸੂਟ ਸਟਿਚ ਕਰਕੇ ਬਾਏ ਕੀਤੇ ਹੋਏ ਨੇ। ਠੀਕ ਹੈ, ਬਾਏ ਕਰਕੇ ਸਟਿਚ ਕੀਤੇ ਹੋਏ ਨੇ। ਸੋ ਤੁਸੀਂ ਇਹਨਾਂ ਨੂੰ ਇਦਾਂ ਡਿਜ਼ਾਈਨ ਕਰ ਸਕਦੇ ਹੋ, ਇੱਕ ਤੁਹਾਨੂੰ ਆਈਡੀਆ ਮਿਲ ਜਾਏਗਾ ਇਹਨਾਂ ਤੋਂ। ਜਿੱਦਾਂ ਦੇਖੋ, ਇਹ ਮੇਰੀ ਭੈਣ ਨੇ ਜਿਹੜਾ ਸੂਟ ਕੀਤਾ ਹੋਇਆ ਰੈਡੀ, ਇਹ ਹੈਗਾ ਜੀ ਗਰਾਰੇ ਦੇ ਲਹਿੰਗੇ ਦੇ ਨਾਲ ਹੈ, ਸੌਰੀ ਲਹਿੰਗਾ ਬਣਿਆ ਹੋਇਆ ਪ੍ਰੋਪਰ, ਉਹਨਾਂ ਦੀ ਪ੍ਰੋਪਰ ਫੋਟੋ ਨਹੀਂ ਆਈ ਹੈਗੀ ਨੀਚੇ ਤੋਂ। ਤੁਹਾਨੂੰ ਪਤਾ ਹੀ ਚਲੋ ਸਾਰੇ ਕਿੱਦਾਂ ਡਿਜ਼ਾਈਨ ਕਰਦੇ ਆਪਾਂ ਲਹਿੰਗਾ ਕਿੱਦਾਂ ਦਾ ਹੁੰਦਾ। ਸ਼ਾਰਟ ਸ਼ਰਟ ਦੇ ਨਾਲ ਫੁੱਲ ਬਾਜੂ ਰੱਖੇ ਤੇ ਚੌਰਸ ਗਲਾ ਰੱਖਿਆ, ਕਿੰਨਾ ਸੋਹਣਾ ਲੱਗਦਾ। ਇੱਕ ਇਹ ਵਾਲੇ ਨੇਗੇ ਮਜੈਂਟਾ ਕਲਰ ਦੇ ਵਿੱਚ ਹੈਗਾ, ਠੀਕ ਹੈ, ਗਰਾਰਾ ਰੈਡੀ ਕੀਤਾ ਹੋਇਆ ਬਿਲਕੁਲ ਸ਼ਾਰਟ ਸ਼ਰਟ ਦੇ ਨਾਲ, ਤੁਹਾਨੂੰ ਆਈਡੀਆ ਮਿਲ ਜਾਏਗਾ, ਫੁੱਲ ਬਾਜੂ ਦੇ ਨਾਲ ਚੌਰਸ ਨੈਕ ਕੀਤਾ ਹੋਇਆ। ਸੋ ਤੁਸੀਂ ਇਦਾਂ ਦੀ ਡਰੈਸ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਰੱਖਿਆ, ਦੁਪੱਟੇ ਦੇ ਵਿੱਚ ਉਹਨਾਂ ਨੇ ਇਹ ਤਾਂ ਆਪਾਂ ਸੀਕੁਐਂਸ ਦਾ ਵਰਕ ਕਰਵਾਇਆ, ਸੋ ਤੁਸੀਂ ਵੀ ਫੋਰ ਸਾਈਡ ਲੇਸ ਲਗਵਾਈ ਹੈ। ਇਹ ਮਸਟਰਡ ਕਲਰ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਥੋੜੀ ਪਿਕ ਪਿੱਛੇ ਤੋਂ ਕਲੱਤੀ ਹੋਈ ਆ, ਸੋ ਪ੍ਰੋਪਰ ਆ ਰਿਹਾ ਇਸ ਦੇ ਵਿੱਚ। ਤੁਸੀਂ ਦੁਪੱਟਾ ਪਲੇਨ ਵੀ ਲਗਵਾ ਸਕਦੇ ਹੋ ਜੇਕਰ ਤੁਹਾਨੂੰ ਪਲੇਨ ਪਸੰਦ ਹੈਗਾ, ਔਰ ਫੋਰ ਸਾਈਡ ਦੁਪੱਟੇ ਤੇ ਤੁਹਾਨੂੰ ਲੇਸ ਮਿਲੂਗੀ। ਸੋ ਜਿਨ੍ਹਾਂ ਨੂੰ ਵੀ ਇਹ ਵਾਲੇ ਸੂਟ ਪਸੰਦ ਨੇ ਤੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਕਰਨਾ ਕੀ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਦਿੱਤਾ ਹੋਇਆ, ਉੱਥੇ ਜਾ ਕੇ ਡੀਐਮ ਕਰਨਾ। ਅਦਰਵਾਈਜ਼ ਤੁਸੀਂ Instagram ਤੇ ਵੀ ਡੀਐਮ ਕਰ ਸਕਦੇ ਹੋ ਜੇਕਰ ਤੁਸੀਂ ਸੂਟ ਮੰਗਵਾਉਣਾ ਚਾਹੁੰਦੇ ਹੋ। ਜੇਕਰ ਤੁਸੀਂ ਕੋਈ ਵੀ ਹੋਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਾਂ ਨੂੰ ਫੈਬਰਿਕ ਦੱਸ ਸਕਦੇ ਹੋ ਕਿ ਕਿਹੜੇ ਫੈਬਰਿਕ ਦੇ ਉੱਪਰ ਕਰਵਾਉਣਾ ਔਰ ਕਿਹੜਾ ਕਲਰ ਤੁਸੀਂ ਕਰਵਾਉਣਾ ਔਰ ਕਿਹੜਾ ਤੁਸੀਂ ਡਿਜ਼ਾਈਨ ਰੈਡੀ ਕਰਵਾਉਣਾ। ਸੋ ਠੀਕ ਹੈ, ਤੇ ਆਪਣਾ ਤੁਸੀਂ ਨਾਪ ਵਗੈਰਾ ਭੇਜ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਇੱਕ ਮੈਂ ਪ੍ਰੋਪਰ ਭੈਣਾਂ ਨੂੰ ਇੱਕ ਗੱਲ ਕਰਨਾ ਕਹਿਣਾ ਚਾਹੂੰਗੀ, ਜਿਨ੍ਹਾਂ ਨੇ ਵੀ ਕੋਈ ਵੀ ਆਪਣੇ ਕੋਲ ਨਾ ਇੱਕ ਪ੍ਰੋਬਲਮ ਆ ਜਾਂਦੀ ਕਈ ਵਾਰੀ, ਤੇ ਮੈਂ ਬਹੁਤ ਸਾਰੀਆਂ ਭੈਣਾਂ ਨੂੰ ਤਾਂ ਵੀਡੀਓ ਕਾਲ ਤੇ ਕਰਵਾ ਦਿੰਦੀ ਹਾਂ, ਤੇ ਜਿਹੜੀਆਂ ਮੇਰੀਆਂ ਭੈਣਾਂ ਬਾਹਰ ਬੈਠੀਆਂ ਨੇ ਉਹਨਾਂ ਨੂੰ ਕਈ ਵਾਰ ਟਾਈਮ ਨਹੀਂ ਲੱਗਦਾ ਹੈ ਨਾ, ਕਿ ਚਲੋ ਉੱਧਰ ਥੋੜ੍ਹਾ ਸਿਸਟਮ ਅਲੱਗ ਹੈ, ਜਿੱਦਾਂ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਵਿਚਾਰੀਆਂ ਨੂੰ ਟਾਈਮ ਨਹੀਂ ਲੱਗਦਾ ਜ਼ਿਆਦਾ ਵੀ ਫੋਨ ਯੂਜ਼ ਕਰਨ ਦਾ। ਔਰ ਉਹ ਆਪਾਂ ਨੂੰ ਨਾ ਕੀ ਕਰਿਆ ਕਰਨ, ਜਦੋਂ ਉਹਨਾਂ ਨੇ ਕਿਸੇ ਵੀ ਕਲਰ ਦੀ ਪਰਫੈਕਟ ਫੋਟੋ ਭੇਜਣੀ ਹੁੰਦੀ ਹੈ ਤਾਂ ਤੁਸੀਂ ਗੂਗਲ 'ਤੇ ਸਰਚ ਕਰ ਲਿਆ ਕਰੋ, ਜਿਹੜਾ ਵੀ ਐਚ ਡੀ ਕਲਰ ਹੁੰਦੇ ਆ ਨਾ ਉਹਨਾਂ ਵਿੱਚੋਂ ਤੁਸੀਂ ਆਪਾਂ ਨੂੰ ਟਿੱਕ ਮਾਰ ਕਰਕੇ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਵਾਲਾ ਕਲਰ ਚਾਹੀਦਾ। ਗੂਗਲ ਤੋਂ ਫੋਟੋ ਸੇਵ ਕਰਕੇ ਤੁਸੀਂ ਆਪਾਂ ਨੂੰ ਕਲਰ ਭੇਜ ਸਕਦੇ ਹੋ ਤੇ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਉਮੀਦ ਕਰਦੀ ਹਾਂ ਅੱਜ ਵਾਲਾ ਬਲੌਗ ਤੁਹਾਨੂੰ ਵਧੀਆ ਲੱਗੂਗਾ। ਕਮੈਂਟ ਜ਼ਰੂਰ ਕਰਿਓ ਤੇ ਆਰਡਰ ਜ਼ਰੂਰ ਕਰਿਓ। ਧੰਨਵਾਦ ਜੀ।